ਸਤਿ ਸ੍ਰੀ ਅਕਾਲ ਸਾਰੇ ਹੀ ਭੈਣ ਭਰਾਵਾਂ ਨੂੰ। ਅੱਜ ਆਪਾਂ ਆਪਣੀ ਨਵੀਂ ਸਾਈਟ ਤੇ ਖੜੇ ਹਾਂ, ਜੋ ਕਿ ਸਿਵਲ ਵਰਕ ਤੱਕ ਕੰਪਲੀਟ ਹੋ ਚੁੱਕੀ ਆ ਕਲਾਸੀਕਲ ਡਿਜ਼ਾਈਨ ਦੇ ਵਿੱਚ। ਜਿੰਨੇ ਭਰਾ ਵੀਡੀਓ ਦੇਖਣਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੁਹਾਨੂੰ ਸਾਰੀ ਕੋਠੀ ਦੀ ਵਿਜ਼ਿਟ ਕਰਾਉਣੇ ਆ ਤੇ ਕਿਵੇਂ ਬਣੀ ਆ। ਪਹਿਲਾਂ ਤਾਂ ਤੁਸੀਂ ਫਰੰਟ ਦੇਖ ਲਓ ਤੇ ਕਲਾਸੀਕਲ ਡਿਜ਼ਾਈਨ ਦੇ ਵਿੱਚ ਆ। ਫੇਰ ਆਪਾਂ ਗੱਲ ਕਰਦੇ ਆ, ਆਹ ਆਪਣਾ ਪੋਰਚ ਆ ਗਿਆ। ਪੋਰਚ ਸਟੇਅਰ ਆਪਾਂ ਪੋਰਚ ਦੇ ਵਿੱਚ ਦਿੱਤੀ ਹੋਈ ਆ। ਇੱਧਰ ਆਪਣਾ ਆ ਜਾਂਦਾ ਬਾਥਰੂਮ, ਆਹ ਡਰਾਇੰਗ ਰੂਮ ਆ, ਮੂਹਰੇ ਆਪਣੀ ਕਿਚਨ ਆ ਗਈ ਆ। ਆਹ ਲੌਬੀ ਆ, ਲੌਬੀ ਆ ਗਈ, ਉਹ ਆਹ ਕਿਚਨ ਆ। ਆਹ ਲੌਬੀ ਦੇ ਵਿੱਚ ਪੂਜਾ ਸਪੇਸ ਆ ਗਈ। ਆਹ ਆਪਣਾ ਡਰਾਇੰਗ ਰੂਮ ਆ ਗਿਆ, ਬਾਰਾਂ ਬਾਈ ਤੇਰਾਂ ਦਾ ਡਰਾਇੰਗ ਰੂਮ ਆ ਗਿਆ। ਤੇ ਅੱਜ ਤੁਹਾਨੂੰ ਹੁਣ ਬੈੱਡਰੂਮ ਵੀ ਆਪਾਂ ਚੱਲਦੇ ਆ। ਆਹ ਫਸਟ ਬੈੱਡਰੂਮ ਆ ਤੇ ਬੈੱਡਰੂਮ ਦੇ ਨਾਲ ਬਾਥਰੂਮ ਅਟੈਚ ਆ। ਤੇ ਉਸ ਤੋਂ ਬਾਅਦ ਆਪਣੇ ਆ ਗਿਆ ਓਪਨ ਏਰੀਆ। ਓਪਨ ਏਰੀਆ ਆ ਗਿਆ ਇੱਧਰ। ਆਪਾਂ ਸਟੋਰ ਬਣਾਇਆ ਹੋਇਆ ਓਪਨ ਦੇ। ਰੋਸ਼ਨੀ ਦੇਖ ਲਓ, ਬਹੁਤ ਵਧੀਆ ਪੈ ਰਹੀ ਹੈ। ਇਹ ਸੈਕੰਡ ਬੈੱਡਰੂਮ ਆ, ਬਾਰਾਂ ਬਾਈ ਚੌਦਾਂ ਦਾ ਇਹ ਬੈੱਡਰੂਮ ਆ ਤੇ ਨਾਲ ਅਟੈਚ ਬਾਥਰੂਮ ਆ। ਇੱਕ ਇਹਦੇ ਵਿੱਚ ਹੋਰ ਵੀ ਆਪਾਂ ਉਹਦੇ ਵਾਸਤੇ ਇਹ ਡਰੈਸਿੰਗ ਰੱਖਿਆ ਹੋਇਆ। ਇਹ ਅਲੱਗ ਜਿਹਾ ਕਨਸੈਪਟ ਦਿੱਤਾ ਆਪਾਂ। ਆਪਾਂ ਤੁਹਾਨੂੰ ਫਸਟ ਫਲੋਰ ਤੇ ਦਿਖਾਉਣੇ ਵੀ ਆਪਾਂ ਕੀ ਕੀ ਡਿਜ਼ਾਈਨ ਕੀਤਾ ਹੋਇਆ ਹੈਗਾ। ਆ ਜਾਓ, ਫਸਟ ਫਲੋਰ ਤੇ ਚੱਲਦੇ ਹਾਂ। ਪੋਰਚ ਤੋਂ ਜਦੋਂ ਆਪਾਂ ਸਟੇਅਰ ਰਾਹੀਂ ਉੱਪਰ ਚੜ੍ਹਦੇ ਹਾਂ, ਪਹਿਲੀ ਗੱਲ ਤਾਂ ਆਹ ਆਪਾਂ ਇੱਕ ਪੋਰਚ ਨੂੰ ਵੀ ਡੂਪਲੈਕਸ ਤੌਰ ਤੇ ਵਰਤਿਆ ਹੋਇਆ ਹੈਗਾ ਵੀ ਬਹੁਤ ਵਧੀਆ ਕਨਸੈਪਟ ਬਣਿਆ। ਇਹਦੇ ਨਾਲ ਆਪਣਾ ਫਸਟ ਹੀ ਜਦੋਂ ਆਪਾਂ ਸਟੇਅਰ ਤੋਂ ਅੱਗੇ ਆਪਣਾ ਬੈੱਡਰੂਮ ਆ ਜਾਂਦਾ ਖੁੱਲ੍ਹਾ ਡੁੱਲਾ, ਪੰਦਰਾਂ ਬਾਈ ਤੇਰਾਂ ਦਾ ਸਾਈਜ਼ ਆ ਬੈੱਡਰੂਮ ਦਾ, ਨਾਲ ਹੀ ਇਹਦੇ ਅਟੈਚ ਬਾਥਰੂਮ ਆ ਜਾਂਦਾ। ਥੱਲੇ ਵੀ ਬਾਥਰੂਮ ਆ, ਫਰੰਟ ਤੇ ਆ, ਤੇ ਰੂਮ ਦਾ ਵੀ ਜਿਹੜਾ ਉੱਪਰਲਾ ਫਰੰਟ ਤੇ ਆ। ਓਪਨ ਟੈਰਸ ਰਹਿ ਗਿਆ ਤੇ ਖੁੱਲ੍ਹਾ ਕਰ ਸਕਦਾ। ਆਹ ਆਪਣਾ ਤਾਹਾ ਟੈਂਕੀ ਵਾਲਾ ਬਣ ਗਿਆ। ਆਹ ਸਟੇਅਰ ਦਿੱਤੀ ਆਪਾਂ ਸੈਕਿੰਡ ਫਲੋਰ ਤੇ ਚੜ੍ਹਨ ਨੂੰ ਹੈਗਾ। ਜਿੰਨੇ ਭਰਾ ਵੀਡੀਓ ਦੇਖ ਰਹੇ ਆ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।